ਵਾਲ ਕੱਟੇ ਜਾਣ ਦੀਆਂ ਘਟਨਾਵਾਂ ਦਿਨ ਬ ਦਿਨ ਸੂਬੇ ਦੇ ਅੰਦਰ ਵਧਦੀਆਂ ਜਾ ਰਹੀਆਂ ਨੇ। ਅਜਿਹਾ ਮਾਮਲਾ ਤਰਨਤਾਰਨ ਦੇ ਨੇੜੇ ਪਿੰਡ ਪੰਡੋਰੀ ਗੋਲਾ ਦੇ ਵਿੱਚ ਵੀ ਵੇਖਣ ਨੂੰ ਮਿਲਿਆ, ਜਿੱਥੇ 8ਵੀਂ ਜਮਾਤ ਦੇ ਵਿੱਚ ਪੜ੍ਹਦੇ ਬੱਚੇ ਦੇ ਵਾਲ ਕੱਟੇ ਗਏ ਨੇ। ਫਿਲਹਾਲ ਇਸ ਘਟਨਾ ਦੇ ਨਾਲ ਜਿੱਥੇ ਪੂਰੇ ਸੂਬੇ ਦੇ ਵਿੱਚ ਵਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ, ਉੱਥੇ ਲੋਕੀ ਅੰਧਵਿਸ਼ਵਾਸੀ ਹੋ ਕੇ ਇਹਨਾਂ ਘਟਨਾਵਾਂ ਨੂੰ ਸੱਚ ਮੰਨਣ ਲਈ ਮਜਬੂਰ ਹੋ ਚੁੱਕੇ ਨੇ।
ਰਾਤ ਮੈਂ ਸੁੱਤਾ ਸੀ, ਉਹ ਮੈਨੂੰ ਰਾਤ ਕੁੱਤਾ ਦਿਖਿਆ ਸੀ ਕਾਲਾ ਅਤੇ ਨਾਲੇ ਮੈਨੂੰ ਜਨਾਨੀ ਦਿਖੀ ਰਾਤ। ਉੱਠਣ ਲੱਗਾ, ਉੱਠਿਆ ਨਹੀਂ ਜਾਂਦਾ ਅਤੇ ਫਿਰ ਮੈਂ ਸੌਂ ਗਿਆ ਅਤੇ ਰਾਤ ਬਾਅਦ 'ਚੋਂ ਦਿਨੇ ਪਤਾ ਲੱਗਾ।
ਕੀ ਲੱਗਾ ਪਤਾ?
ਉਹ ਮੰਮੀ ਬਣਾਉਣ ਲੱਗੀ ਚਾਹ ਅਤੇ ਇਹ ਪਤਾ ਲੱਗਾ ਕਿ ਮੰਮੀ ਨੇ ਵੇਖਿਆ ਵਾਲ ਕੱਟੇ।
ਤੇ ਪਤਾ ਨਹੀਂ ਲੱਗਾ। ਸਵੇਰੇ ਦੋ ਛੁੱਟੀਆਂ ਸੀ ਇਹਨਾਂ ਨੂੰ। ਅੱਜ ਅਸੀਂ ਬਾਬਾ ਬਕਾਲਾ ਸਾਹਿਬ ਮੱਥਾ ਟੇਕਣ ਜਾਣਾ ਸੀ ਤੇ ਸਵੇਰੇ ਮੈਂ ਚਾਹ ਬਣਾਈ ਤੜਕੇ ਤੇ ਵੇਖੇ ਸਰਾਣੇ ਦੇ ਜਿੰਨੇ ਕੁ ਵਾਲ ਪਏ ਸੀ, ਬਾਕੀ ਸਾਰੇ ਕੱਟੇ ਹੋਏ, ਜੂੜਾ ਵੀ ਹੋਇਆ ਸੀ ਤੇ ਸਾਨੂੰ ਵੀ ਕੋਈ ਪਤਾ ਨਹੀਂ ਲੱਗਾ।
ਇਹ ਭਾਈ ਸਾਡਾ ਲੜਕਾ 8ਵੀਂ ਕਲਾਸ 'ਚ ਪੜ੍ਹਦਾ, ਨਾਂ ਇਹਦਾ ਦਿਲਬਾਗ Singh ਆ, ਮਹਾਰਾਜਾ ਰਣਜੀਤ ਸਕੂਲੇ ਪੜ੍ਹਦਾ ਜੀ। ਇਹ ਇਹਨਾਂ ਨੂੰ ਭਾਈ ਛੁੱਟੀਆਂ ਸੀ ਦੋ, ਸੋਮਵਾਰ ਐਤਵਾਰ ਤੇ ਸੋਮਵਾਰ ਇਹਨਾਂ ਨੂੰ ਛੁੱਟੀ ਸੀ ਤੇ ਰਾਤੀ ਅਸੀਂ 12, 12:15 ਵਜੇ ਤੱਕ ਜਾਗਦੇ ਰਹੇ, ਟੀਵੀ ਵੇਖਦੇ ਰਹੇ ਜਾਂ ਇੱਧਰ ਉੱਧਰ ਖੇਡਦੇ ਮਲਦੇ ਰਹੇ ਨਿਆਣੇ। ਤੇ ਬਾਅਦ 'ਚ ਅਸੀਂ ਵਿਹੜੇ 'ਚ ਹੀ ਬਾਹਰ ਸੁੱਤੇ, ਕੁੱਤਾ ਵੀ ਅਸੀਂ ਵਧੀਆ ਰੱਖਿਆ ਵਾ, ਕੁੱਤੇ ਨੂੰ ਵੀ ਨਹੀਂ ਕੋਈ ਪਤਾ ਲੱਗਾ। ਬਾਅਦ 'ਚ 12, 1 ਵਜੇ ਤੋਂ ਬਾਅਦ ਦੀ ਗੱਲ ਆ, ਕਿਹਦਾ ਹੋਇਆ ਵਾਲ ਕੱਟੇ, ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ। ਸਵੇਰੇ ਉੱਠ ਕੇ ਇਹਨੇ ਬਸ ਜਦੋਂ ਅਸੀਂ ਚਾਹ ਪੀਣ ਲੱਗੇ, ਇਹਦੀ ਮੰਮੀ ਨੇ ਵੇਖਿਆ ਵੀ ਵਾਲ ਕੱਟੇ ਇੱਕ ਸਾਈਡ ਤੋਂ। ਹੋ ਸਕਦਾ ਜੇ ਕੱਲ੍ਹ ਨੂੰ ਉੱਥੇ ਜ਼ਿਆਦਾ ਕੱਟੇ ਗਏ, ਦੂਸਰੇ ਬੱਚਿਆਂ ਦੇ ਵੀ ਕੱਟੇ ਗਏ, ਤੇ ਕੌਣ ਇਹਨਾਂ ਦਾ ਖਿਆਲ ਰੱਖੂ, ਕੌਣ ਰਾਖੀ ਕਰੂਗਾ? ਅਸੀਂ ਸਰਕਾਰ ਕੋਲੋਂ ਮੰਗ ਕੀਤੀ ਇਹਨੇ ਵੀ ਇਹਦੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ।
ਇਹ ਸਭ ਦਹਿਸ਼ਤ ਪਾਈ ਜਾ ਰਹੀ ਪਿੰਡਾਂ 'ਚ।
ਹਾਂਜੀ ਭਾਈ, ਦਹਿਸ਼ਤ ਵਾਲਾ ਹਿਸਾਬ ਤਾਂ ਵੇਖ ਲਓ, ਤੁਹਾਨੂੰ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ ਜੀ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ ਰਿਪੋਰਟ, Jagat Sewak Web TV.
Audio Jungle.